ਸਾਰੇ ਮਾਨਯੋਗ ਐਸਐਸਪੀ ਸ਼੍ਰੀਮਤੀ ਅਸਲਾ ਗੁਪਤਾ ਆਈਪੀਐਸ ਜਿਨ੍ਹਾਂ ਨੇ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਟਾਕ ਹੋਣ ਦੇ ਪੂਰੀ ਕਰਨ ਵਾਲੇ ਦੇ ਤਾਅ ਸਾਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਦੇ ਦਾਅ ਪੂਰੀ ਕਰ ਲਈ ਕੀਤੀ ਜਾਵੇ ਤਾਂ ਕਿ ਜਿਹੜਾ ਇਹਨਾਂ ਦੇ ਲੋਕਾਂ ਦੀ ਕੀ ਨਜਾਇਜ਼ ਜਿਸ ਦੇ ਮੱਦੇ ਨਜ਼ਰ ਸਾਡੇ ਥਾਣਾ ਸੁਵਾਨਪੁਰ ਦੀ ਪੁਲਿਸ ਟੀਮ ਨੇ ਜਿਹਦੇ ਵਿੱਚ ਐਸਐਚਓ ਸਬ ਇੰਸਪੈਕਟਰ ਕਮਲਜੀਤ ਸਿੰਘ ਅਤੇ ਸਾਡੇ ਚੌਕੀ ਚਰ ਬਾਦਸ਼ਾੁਰ ਵੀਐਸਏ ਲਖਮੀ ਸਿੰਘ ਇਹਨਾਂ ਨੇ ਕਾਫੀ ਮਿਹਨਤ ਕੀਤੀ ਔਰ ਪਿਛਲੇ ਦਿਨੀ ਜੋ 11 ਨਵੰਬਰ ਤੋਂ 24 ਨੂੰ ਇੱਕ ਗੁਰਮੀਤ ਸਿੰਘ ਅਮਰਪਾਲ ਸਿੰਘ ਜਿਹੜਾ ਰੁਪਨਪੁਰ ਦੇ ਆ ਉਹਨਾਂ ਨੇ ਦੱਸਿਆ ਸੀ ਕਿ ਸਾਡੇ ਚਾਚਾ ਜਿਹੜਾ ਹੈ ਏਕੀ ਦੇ ਵਿੱਚ ਰਹਿ ਰਹੇ ਗੁਰਮੀਤ ਸਿੰਘ ਉਹਨਾਂ ਦੇ ਘਰ ਚੋਰੀ ਹੋ ਗਈ ਹੈ ਤੇ ਜਿਹਦੇ ਵਿੱਚ ਘਰ ਦਾ ਸਾਰਾ ਸਮਾਨ ਜਿਹਦੇ ਵਿੱਚ ਉਹਨਾਂ ਦੇ ਡਬਲ ਬੈੱਡ ਔਰ ਫ੍ਰਿਜਾ ਔਰ ਮੋਟਰਸਾਈਕਲ ਤੇ ਹੋਰ ਵੀ ਨਵਟਰ ਵਗੈਰਾ ਚੋਰੀ ਹੋਈ ਸੀ ਤੇ ਜੋ ਚੋਰੀ ਕਾਫੀ ਵੱਡੀ ਸੀ ਜਿਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਇਸ ਕਾਲ ਦਾ ਅਸਿਕਾ ਮਾਹੌਲ ਬਣਿਆ ਕਿ ਘਰ ਦੇ ਵਿੱਚੋਂ ਇੰਨਾ ਜਿਆਦਾ ਸਮਾਨ ਜਾਣਾ ਇਹ ਵੀ ਇੱਕ ਕਾਫੀ ਜਿਹੜਾ ਹੈਗਾ ਹੈਰਾਨੀ ਵਾਲਾ ਪਛੈਸ ਜਿਹਨੂੰ ਬੜੀ ਹੀ ਗੰਭੀਰਤਾ ਨਾਲ ਲੈਂਦੇ ਉਸੇ ਦਿਨ ਇਹਦੇ ਵਿੱਚ ਮੁਕਦਮਾ ਰਜਿਸਟਰ ਕਰਕੇ ਤੱਤੀਸਾ ਫੌਪਲਿਸ ਟੀਮ ਨੇ ਇਹਦੀ ਜਿਹੜੀ ਗੁਦਾਈ ਨੇ ਤਪੀਸ਼ ਕੀਤੀ ਜੋ ਤਪੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜੀ ਚੋਰੀ ਹੈਗੀ ਆ ਇਹ ਬੁੱਟਾਪਿੰਡ ਦੇ ਜਿਹੜੇ ਕੁਝ ਨੋਜਵਾਨ ਹੈਗੇ ਆ ਉਹਨਾਂ ਨੂੰ ਇਹ ਚੋਰੀ ਕੀਤੀ ਗਈ ਹੈ ਜਿਹਦੇ ਵਿੱਚ ਅਸੀਂ ਅੱਜ ਹੀਰਾ ਸਿੰਘ ਪੁੱਤਰ ਰਾਮ ਲਵਾਇਆ ਰੋਸ਼ਨ ਸਿੰਘ ਸੇਮੀ ਪੁੱਤਰ ਗੁਰਜੀਤ ਸਿੰਘ ਗਰਨਾਮ ਸਿੰਘ ਜਿਸ ਗਾਮਾ ਪੁੱਤਰ ਗਦੇਸ਼ ਸਿੰਘ ਇਤਨੇ ਬੁੱਟਾਂ ਦੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਕੁਝ ਕੁ ਦੌਰਾਨ ਇਹਨਾਂ ਦੇ ਹੋਰ ਜਿਹੜੇ ਸਾਥੀ ਹੈ ਉਹ ਉਹਦੇ ਵਿੱਚ ਹੋਰ ਚੋਰੀ ਦੇ ਇਨਵੋਲਵਰ ਨਾਲ ਉਹ ਵੀ ਅਸੀਂ ਜਦੋਂ-ਜਦ ਦੇ ਨਾਲ ਗ੍ਰਿਫਤਾਰ ਕਰਾਂਗੇ ਜੋ ਇਹਨਾਂ ਪਾਸੋਂ ਦੂਰੀਕਤਾ ਹੋਇਆ ਕਾਫੀ ਸਮਾਨ ਬਰਾਮਦ ਹੋ ਚੁੱਕਾ ਜਿਹਦੇ ਵਿੱਚ ਤਿੰਨ ਸਾਡੇ ਕੋਲ ਵੱਖ-ਵੱਖ ਕਿਸਮ ਦੇ ਬੈੱਡ ਹੈਗੇ ਆ ਅਲਮਾਰੀ ਹੈ ਦੋ ਫ੍ਰਿਜਾਂ ਤੇ ਮੋਟਰਸਾਈਕਲ ਹੈ ਔਰ ਇਨਵਰਟਰ ਹੈ ਔਰ ਵੀ ਜਿਹੜਾ ਕਈ ਸਮਾਨ ਨੇ ਜੁੜੀ ਦਿੱਤਾ ਸੀ ਉਹ ਸਾਰਾ ਰਿਕਵਰ ਹੋ ਗਿਆ ਸਾਰੇ ਜੋ ਵਿਅਕਤੀ ਤੁਸੀਂ ਫੜੇ ਆ ਇਹ ਪਹਿਲਾਂ ਵੀ ਜਿਹਨੇ ਮੰਗ ਲੋ ਇਹਨਾਂ ਦੇ ਪਹਿਲਾਂ ਪਹਿਲਾਂ ਵੀ ਕਾਫੀ ਇਹਨਾਂ ਦੇ ਅਸਾਧਿਕ ਕਿਸਮ ਦੇ ਵਿਅਕਤੀ ਹੈ ਚੋਰੀ ਦੇ ਅਤੇ ਨਸ਼ਿਆਂ ਦੇ ਇਹਨਾਂ ਦੇ ਖਿਲਾਫ ਕਾਫੀ ਮੁਕੱਦਰੇ ਦਰਜ ਐ ਤੇ ਜਿਵੇਂ ਰੋਸ਼ਨ ਸਿੰਘ ਸੇਮੀ ਆ ਉਹਦੇ ਖਿਲਾਫ ਜਿਹੜੇ ਚੋਰੀ ਆਪਣੇ ਨਸ਼ਿਆਂ ਦੇ ਸ਼ਰਾਬ ਦੇ ਲੁੱਟਾ ਖੋਹਾਂ ਦੇ ਤੱਕ ਨੂੰ ਸੱਤ ਮੁਕੱਦਰੇ ਦਰਜ ਐ ਹੀਰਾ ਸਿੰਘ ਪੁੱਤਰ RAM ਲੁਆਏ ਦੇ ਖਿਲਾਫ 4 ਮੁਕੱਦਰੇ ਦਰਜ ਐ ਇਸੇ ਤਰ੍ਹਾਂ ਗੋਬਰਾਮ ਸਿੰਘ ਦੇ ਖਿਲਾਫ ਜਿਹੜੇ ਆ 3 ਮੁਕੱਦਰੇ ਪਹਿਲਾਂ ਹੀ ਦਰਜ ਐ ਇਹਨਾਂ ਨੂੰ ਅਸੀਂ ਪਹਿਲਾਂ ਵੀ ਕਰੀਬ 1.5 ਮਹੀਨਾ ਪਹਿਲਾਂ ਵੀ ਅਸੀਂ ਇਹਨਾਂ ਨੂੰ ਫੜਿਆ ਸੀ ਤੇ ਜਿਹੜਾ ਉਹ ਉਸਰੇ ਵੀ ਕਾਫੀ ਜਿਹੜੀ ਹੈ ਪਾਰੀ ਮਾਤਰਾ ਦੇ ਵਿੱਚ ਚੋਰੀ ਦਾ ਸਬੰਧਿਆਤ ਕੰਮ ਹੋਇਆ ਸੀ ਤੇ ਇਹਨਾਂ ਨੂੰ ਅਸੀਂ ਉਹਦੇ ਵਿੱਚ ਅਰੈਸਟ ਕਰਕੇ ਦੇ ਚੁੱਕੇ ਹਾਂ ਸਾਰੇ ਗਰੋ ਦਾ ਕਿੰਨੇ ਮੈਂਬਰ ਜਿਹੜੇ ਟਾਰਗੇਟ ਨੇ ਬਾਕੀ ਇਹਦੇ ਵਿੱਚ ਜਿਹੜੀ ਇਸ ਚੋਰੀ ਦੇ ਵਿੱਚ ਅਜੇ ਦੋ ਫਿਲਾਲਾ ਹੋਰ ਦੱਸਦੇ ਆ ਬਾਕੀ ਇਹਦੀ ਡੰਗਾਈ ਨਾਲ ਸਾਡੇ ਕੋਲ ਮਾਨਤੇ ਨੇ ਇਹਦੀ ਤਫਤੀਸ਼ ਕਰਾਂਗੇ ਜਿਹੜੇ ਹੋਰ ਵੀ ਇਹਦੇ ਵਿੱਚ ਆਣਗੇ ਤਾਂ ਉਹ ਸਾਰੇ ਡੋਮਿਨੇਟ ਕਰਕੇ ਤੇ ਜਲਦ ਜਲਦ ਨੂੰ ਪਹੁੰਚਾ ਦੇਣਾ ਹੈ